ਘੈਂਟ ਹੈ ਨਾ ਇਹਦਾ ਮਿੱਤਰੋ। ਆ ਖੋਲ ਕੇ ਰੱਖਦਾ ਰੇਡੀਏਟਰ ਇੱਧਰ ਆ ਪਿਆ ਸੜਿਆ ਜਿਹਾ ਲੈ ਕੇ ਸੱਤ ਸੌ ਚੁਤਾਲੀ, ਅੱਗੋਂ ਕਹਿੰਦੇ ਡਰੈਗਨ ਆ ਇਹ।
ਆਹੋ, ਸਹੀ ਗੱਲ ਆ।
ਲੈ ਮੀਠਾ ਆ ਗਿਆ, ਮੀਠਾ ਮੀਠਾ।
ਕੌਣ ਆ ਗਿਆ? ਕਹਿਣਾ ਕੀ ਚਾਹਣਾ ਬਈ ਯਾਰ, ਕੌਣ ਆ ਉਹ?
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਧਰ ਦੇਖੋ ਖਿਲਾਰਤਾ ਹੈ ਕਹਿੰਦੇ ਯਾਰ, ਲੱਗਦਾ ਨਾ ਜਿਵੇਂ ਟੋਚਨ ਵਾਲਾ ਹੁੰਦਾ।
ਸਰਜਰੀ ਕਰਤੀ ਇਹਦੀ ਸਰਜਰੀ।
ਜੇ ਉਹਨੂੰ ਐ ਉਦੋਂ ਲੈ ਕੇ ਆਂਦਾ ਫੇਰ ਤਾਂ ਦੇਖਣ ਵਾਲੇ ਨੇ ਐ ਕਹਿਣਾ ਸੀ ਬਸ ਇਹੀ ਜਿੱਤੂਗਾ ਹਨਾ।
ਹਾਂ, ਫੇਰ ਗੱਲ ਬਣ ਜਾਂਦੀ ਹੈ ਜਨਾ।
ਐ ਲੱਗਦਾ ਜਿਵੇਂ ਸਪੈਸ਼ਲ ਤਿਆਰ ਕਰਾਇਆ ਹੁੰਦਾ
ਭਾਰ ਤਾਂ ਵਿਚਾਰੇ ਚ ਅੱਗੇ ਘੱਟ ਆ, ਅੱਧੇ ਪੁਰਜੇ ਲਾ ਕੇ ਤੇ ਲੈ ਜਾਂਦੇ, ਰਹਿ ਕੀ ਜਾਂਦਾ ਇਹ।
ਹੈ। ਸਹੀ ਗੱਲ ਆ, ਭਾਰ ਤਾਂ ਅੱਗੇ ਘੱਟ ਆ। ਨਹੀਂ ਮੂਹਰੇ ਤਾਂ ਬਹੁਤ ਆ, ਮਗਰੋਂ ਹਲਕਾ ਹੈਗਾ ਇਹ, ਤਾਂ ਹੀ ਥੋੜਾ ਜਿਹਾ ਉਹ ਹੋ ਗਿਆ।
ਹੂੰ,
ਇੱਕ ਥੋੜਾ ਜਿਹਾ ਜੇ ਆਪਾਂ ਹੁੱਕ ਹੁੱਕਾਂ ਦਾ ਫਰਕ ਪਾ ਲੈਂਦੇ ਨਾ ਤਾਂ ਵੀ ਹੋ ਸਕਦਾ।
ਸਹੀ ਗੱਲ ਆ।
ਉਦੋਂ ਆਪਾਂ ਹੁੱਕਾਂ ਤੇ ਵੀ ਨਹੀਂ ਧਿਆਨ ਦਿੱਤਾ ਇਹਦੀਆਂ ਤੇ।
ਆਪਣੀ ਕੋਈ ਗਲਤੀ ਨਹੀਂ ਸੀ, ਗਲਤੀ ਟੋਚਨ ਦੀ ਸੀ, ਉਹ ਛੋਟਾ
ਹਾਂ, ਟੋਚਨ ਛੋਟਾ ਸੀ, ਟੋਚਨ ਛੋਟਾ ਸੀ ਮਿੱਤਰੋ, ਤਾਂ ਹੀ ਤਾਂ ਹੀ ਨਹੀਂ ਕੋਈ ਬਣਿਆ ਕੁਛ, ਟਰੈਕਟਰ ਦੀ ਕੋਈ ਗਲਤੀ ਨਹੀਂ।
ਤਾਂ ਹੀ ਟਰੈਕਟਰ ਦੀ ਕੋਈ ਗਲਤੀ ਨਹੀਂ ਸੀ।
ਤੇ ਮਿੱਤਰੋ ਇਹਨੂੰ ਖੋਲੀ ਬੈਠੇ ਸੀ ਕੱਲ ਜਿਹੜਾ ਨਾ, ਮੈਂ ਤੁਹਾਨੂੰ ਇੱਧਰੋਂ ਦਿਖਾਉਣਾ ਇੱਕ ਮਿੰਟ।
ਹੂੰ
ਕੱਲ ਜੋ ਯੂ ਲਵਾ ਕੇ ਆਈ ਜਾਂਦਾ ਸੀਗਾ ਬਲੌਗ 'ਚ, ਤੇ ਕੱਲ ਨਹੀਂ ਬਣਾਇਆ ਗਿਆ, ਉਦੋਂ ਮੈਂ ਬਲੌਗ ਕੱਟਤਾ ਸੀ। ਤੇ ਅਲਟਰਨੇਟਰ ਹੋ ਗਿਆ ਯਾਰ ਖਰਾਬ, ਦੋ ਚਾਰ ਚਾਰ ਕੁ ਦਿਨ ਹੋ ਗਏ, ਬੈਟਰੀ ਨਹੀਂ ਚਾਰਜ ਕਰਦਾ ਇਹ। ਤੇ ਇਹਦੀ ਤਾਰ ਜੀ ਉਹ ਹੋ ਗਈ ਸੀਗੀ, ਇੱਕ ਤਾਰ ਨਵੀਂ ਪਾਈ ਆ ਆਹ ਵਾਲੀ ਬੱਲਬ ਵਾਲੀ ਤਾਰ 'ਚੋਂ ਧੂੰਆਂ ਜਿਹਾ ਨਿਕਲ ਗਿਆ ਸੀਗਾ।
ਹੂੰ
ਤੇ ਨਾਲੇ ਇਹਦਾ ਮਾੜਾ ਜਿਹਾ ਰੇਡੀਏਟਰ ਲੀਕ ਹੋ ਗਿਆ ਸੀਗਾ ਇੱਥੋਂ ਵਿਚਾਲੋਂ। ਤੇ ਇਹਦਾ ਦਿੰਨੇ ਆ ਖੋਲ ਕੇ ਕੀ ਕਰਨਾ ਜਗਾੜਮੈਂਟ ਕਿਵੇਂ ਉਹ ਲਾਉਣਾਗਾ ਕਿਰਾਂ, ਇਹਨੂੰ ਐਂ ਰੱਖਾਂਗੇ,
ਤੇ ਆਹ ਕਿੱਧਰ ਰੱਖਤਾ ਉਹ ਲਾ ਕੇ? ਕਿਉਂ
ਐਂ ਸੋਹਣਾ ਲੱਗਦਾ ਕਿਰਾਂ। ਦੋ ਚਾਰ ਦਿਨ ਰੱਖ ਲਈਏ, ਅੰਦਰ ਪਿਆ ਉਹ ਤਾਂ ਲਾਇਆ ਪਿਆ। ਹਾਂ, ਨਾਲੇ ਮਗਰੋਂ ਡੰਡਾ ਜਿਹਾ ਲਾ ਦਾਂਗੇ।
ਨਹੀਂ, ਮੈਨੂੰ ਲੱਗਦਾ ਕਿ ਇਹਨਾਂ ਨੂੰ ਅੱਗੇ ਵੀ ਕੀਤੇ ਆ।
ਕਿਤੇ ਅੱਗੇ ਯੂ ਇੱਥੇ ਲੱਗਦੀ ਹੈ ਇਹਦੇ ਮਗਰ ਲੱਗਦੀ ਨਹੀਂ ਯੂ। ਜਿਹੜੀ ਦੂਜੀ ਇੱਕ ਬੈਂਡ ਵਾਲੀ ਹੁੰਦੀ ਹੁੰਦੀ ਉਹ ਇਕੱਲੇ ਹਾਲੈਂਡ ਦੇ ਲੱਗਦੀ ਹੈ, ਇਹਦੇ ਫੋਰਡ ਦੇ ਨਹੀਂ ਲੱਗਦੀ। ਤੇ ਮਿੱਤਰੋ ਇਹਦਾ ਤੁਹਾਨੂੰ ਸਮਾਨ ਦਿਖਾਉਣਾ ਮੈਂ, ਆਹ ਪਿਆ ਸਾਰਾ ਖੋਲ੍ਹਿਆ, ਇੱਧਰ ਸ਼ੋ ਪਈ ਹੈ ਤੇ ਆਹ ਸ਼ੋ ਦੇ ਟਾਪੇ ਆਹ ਪਏ ਆ, ਜਾਲੀ ਆਹ ਪਈ ਆ।
ਓਕੇ, ਤੂੰ ਉਹਨੂੰ ਰੰਗ ਕਰ ਦਈਏ
ਤੇ ਨਹੀਂ ਰੰਗ ਆਪਾਂ ਆਪ ਤੋਂ ਨਹੀਂ ਸੋਹਣਾ ਹੋਣਾ ਇਹ, ਬਾਅਦ ਚ ਕਰਾਵਾਂਗੇ ਕੋਈ ਨਾ।
ਕਿਉਂ ਬਈ ਯਾਰ, ਬ੍ਰਾਂਡ ਬੰਦੇ ਆ ਆਪਾਂ, ਰੰਗ ਕਿਉਂ ਸੋਹਣਾ ਹੋਣਾ।
ਨਹੀਂ ਆਪ ਤੋਂ ਨਹੀਂ ਸਹੀ ਹੋਣਾ ਹਜੇ, ਆਪਾਂ ਉਹ ਨਹੀਂ ਬਣੇ ਨਾ ਰੀਸ ਕਰ ਤੂੰ Lucky goldsmith ਦੀ, ਠੀਕ ਹੈ।
ਇਹ ਉਹ ਕੌਣ ਹੈ ਯਾਰ ਆਪਣਾ, ਕਿਹਦੀ ਗੱਲ ਕਰ ਰਹੇ ਆ?
ਕੌਣ? ਆਹੋ ਜਿਵੇਂ ਤੈਨੂੰ ਤਾਂ ਪਤਾ ਹੀ ਨਹੀਂ। ਤਾਂ ਮਿੱਤਰੋ ਕਹਿੰਦਾ ਕਰੋਕੋਡਾਈਲ ਕੱਲ ਸੈਕਿੰਡ ਤੇ ਆ ਗਿਆ ਹੈ, ਸਿਰਾ ਲਾਤੀ ਯਾਰ ਉਹਨੇ।
ਮੈਂ ਕਲਿੱਪ ਜੀ ਦੇਖੀ।
ਦੇਖੀ ਸੀ ਨਾ, ਮੈਂ ਸਟੋਰੀ ਵੀ ਲਾਈ ਸੀਗੀ।
ਹੂੰ
ਬਾਹਲਾ ਬਾਹਲਾ ਘੈਂਟ ਚੱਲਿਆ ਯਾਰ, ਇੱਕ ਮਿੰਟ ਤੇ ਸਤਾਰਾਂ ਸਕਿੰਟਾਂ 'ਚ ਉਹਨੇ ਗੇੜਾ ਲਾਤਾ, ਸੈਕਿੰਡ ਆ ਗਿਆ, ਬਹੁਤ ਸਿਰਾ ਚੱਲਿਆ।
ਹੂੰ ਆ ਜਿੱਤ ਗਏ ਕਿਉਂਕਿ ਆਪਾਂ ਨਹੀਂ ਗਏ ਸੀ, ਟਾਈਮ ਹੈ ਨਹੀਂ ਸੀ।
ਹਾਂ ਆਪਾਂ ਨਹੀਂ ਗਏ ਸੀ ਤਾਂ ਹੀ ਜਿੱਤ ਗਏ।
ਮੌਕਾ ਸਾਰਿਆਂ ਨੂੰ ਦੇਈਦਾ ਹੁੰਦਾ ਯਾਰ। ਹੋਰ ਕੀ ਆ।
ਜੇ ਫੋੜ ਲੈ ਜਾਂਦੇ ਫੇਰ ਨਹੀਂ ਜਿੱਤਣਾ ਸੀ। ਹੈਂ।
ਹਾਂ,
ਨਹੀਂ ਯਾਰ ਭਰਾ ਆਪਣਾ ਕੋਈ ਨਾ।
ਤੇ ਮਿੱਤਰੋ ਆਪਾਂ ਟਰੈਕਟਰ ਕਰਾ ਲਿਆ ਮੋਡੀਫਾਈ, ਠੀਕ ਹੈ। ਘੈਂਟ ਬਹੁਤ ਲੱਗਦਾ, ਤੁਹਾਨੂੰ ਮੈਂ ਦਿਖਾਉਣਾ ਆ ਹੁਣੇ ਹੁਣੇ, ਹਨਾ ਓਏ? ਘੈਂਟ ਲੱਗਦਾ ਨਾ?
ਹੂੰ, ਸਿਰੇ ਲੱਗ ਬਾਹਲੀ ਸਿਰਾ ਚੀਜ਼ ਆ, ਬਸ ਬ੍ਰਾਂਡ ਹੀ ਹੈਗੀ।
ਖੜ ਜਾ, ਟਰੈਕਟਰ ਦਿਖਾਉਣੇ ਆ। ਮੇਰੇ ਹਿਸਾਬ ਨਹੀਂ ਕੀਤਾ ਹੋਣਾ ਅੱਜ ਤੱਕ ਕਿਸੇ ਨੇ, ਹਨਾ?
ਅੱਖਾਂ ਸੇਕਣ ਲਈ ਤਿਆਰ ਹੋ ਜਾਓ, ਇਹੋ ਜਿਹੀ ਚੀਜ਼ ਤੁਸੀਂ ਨਹੀਂ ਦੇਖੀ ਹੋਣੀ।
ਬਸ ਦਿਖਾਉਣ ਜਾ ਰਿਹਾ ਮਿੱਤਰੋ ਮੈਂ ਤੁਹਾਨੂੰ, ਇਹ ਕਰੋ ਚੈੱਕ,
ਹਾਂ
ਘੈਂਟ ਹੈ ਨਾ? ਇਹਦਾ ਮਿੱਤਰੋ ਆ ਖੋਲ ਕੇ ਰੱਖਦਾ ਰੇਡੀਏਟਰ ਇੱਧਰ ਆ ਪਿਆ, ਤੇ ਕਰੋ ਚੈੱਕ ਇਹਨੂੰ।
ਕਿਸ ਇਹ ਉਹ ਗੱਲ ਕਰਤੀ, ਕਿਸਨੇ ਬਣਾਏ ਮੁਜੱਸਮਾ?
ਆਪਾਂ ਬਣਾਇਆ, ਆਪਾਂ ਬਣਾਇਆ ਯਾਰ।
ਹੂੰ इस कारीगर को हम पाँच लाख नहीं देंगे,
ਪਾਣੀ ਮਿੱਤਰੋ ਇਹਦੇ ਵਿੱਚੋਂ ਵੀ ਨਿਕਲਿਆ, ਅੱਧਾ ਅੱਧਾ ਤਾਂ ਭਰਿਆ ਰਹਿੰਦਾ ਇਹ ਤੇ ਅੱਧਾ ਖਾਲੀ ਹੋ ਜਾਂਦਾ ਆ। ਤੇ ਪਾਣੀ ਨਿਕਲਿਆ ਵਿੱਚੋਂ ਹੁਣ, ਇਹ ਗੱਲ ਨਹੀਂ ਵੀ ਪਾਣੀ ਜਮਾ ਨਹੀਂ ਨਿਕਲਿਆ ਹੈ।
इस कारीगर को हम पाँच लाख नहीं पचास लाख भी नहीं देंगे। इस कारीगर को हम पाँच लाख नहीं पचास लाख भी नहीं देंगे।
ਅੱਛਾ, ਮੈਂ ਕਹਿਣ ਲੱਗਾ ਸੀ ਲਿਆ ਦੇ ਪੰਜਾਹ ਲੱਖ, ਮੈਨੂੰ ਲੱਗਿਆ ਕਿਤੇ ਆਖੇਂਗਾ ਦੇ ਕਵਾਂਗੇ।
ਹਾਂ ਦੇ ਕੇ ਗਿਆ ਸੀ, ਦੇ ਕੇ ਗਿਆ ਸੀ।
ਤੇ ਦੇਖਦੇ ਆ ਮਿੱਤਰੋ ਰੇਡੀਏਟਰ ਦੇਖਦੇ ਆ, ਇੱਧਰ ਤਾਂ ਸਾਰਾ ਕੁਝ ਸਹੀ ਹੈ। ਹੁਣ ਧੋ ਦਾਂਗੇ ਯਾਰ ਹਨਾ, ਲਿਬੜਿਆ ਬਹੁਤ ਪਿਆ।
ਹੂੰ
ਕਾਲਸ ਦੇਖ ਕਿੰਨੀ ਚੜੀ ਆ। ਆਹ ਪੈਪ ਵੀ ਨਵੀਂ ਪੈਣ ਵਾਲੀ ਆ, ਸੁੱਕੀ ਪਈ ਹੈ।
ਪੱਖੇ ਪਤਾ ਨਾਲ ਯਾਰ, ਰਬੜ ਦੇ ਪੱਖੇ ਫੜ ਕੇ ਰਹਿ ਮੋਟੇ।
ਲੈ ਪੱਖੇ ਵਾਲੇ ਲਾ ਕੇ ਲਾ ਦਿੰਨੇ ਆ।
ਹੋਰ
ਤੂੰ ਲਾ ਦੇਂਗਾ, ਹੋਰ ਨਹੀਂ ਕੋਈ ਲਾ ਸਕਦਾ। ਤੂੰ ਲਾ ਦੇਂਗਾ, ਹਾਂ ਤੂੰ ਲਾ ਦੇਂਗਾ, ਹੋਰ ਨਹੀਂ ਕੋਈ ਲਾ ਸਕਦਾ।
ਅਲੱਗ ਦੁਨੀਆ ਤੋਂ ਵੱਖਰਾ। ਸਿਆਣੇ ਬੰਦੇ ਕਹਿੰਦੇ ਆ ਵੀ ਦੁਨੀਆ ਤੋਂ ਵੱਖਰਾ ਰਹੇ।
ਹੂੰ ਆਪਾਂ ਲਾ ਦਾਂਗੇ ਮਿੱਤਰੋ, ਹੋਰ ਨਹੀਂ ਕੋਈ ਲਾ ਸਕਦਾ।
ਹੂੰ
ਤੇ ਮਿੱਤਰੋ ਕਹਿੰਦੇ ਲਾਤਾ ਹੈ ਟਾਂਕਾ ਰੇਡੀਏਟਰ ਦੇ ਤੇ, ਤੇ ਇਧਰ ਚੋਬਰ ਕਹਿੰਦੇ ਲੱਗਿਆ ਪਿਆ ਆ ਜਰ ਖੁਰਚਣ, ਪੇਂਟ ਜਾਰੀ ਬੜੀ ਲੱਗੀ ਪਈ ਆ ਯਾਰ।
ਪੇਂਟ ਕਰਨਾ ਨਾਲ ਦੇ
ਮੋਟਰ ਜੇ ਦੇ ਪਾਣੀ ਨਾਲ ਨਾ, ਨਾਲੇ ਤਾਂ ਰੇਡੀਏਟਰ ਖਰਾਬ ਹੋ ਗਿਆ, ਆਪਾਂ ਮੋਟਰ ਦਾ ਪਾਣੀ ਪਾਉਂਦੇ ਕਰਕੇ ਉਹ ਹੋ ਗਿਆ ਯਾਰ।
ਲੋਹਾ ਤਾਂ ਰਹੀ ਕਿਤੇ ਨਹੀਂ, ਜਾਰੀ ਰਹੀ ਗੱਲੀ
ਹੁਣ ਮੋਟਰ ਦਾ ਪਾਣੀ ਨਹੀਂ ਪਾਉਣਾ ਇਹਦੇ 'ਚ।
ਆ ਦੇ।
ਪੀਸ ਲੈ ਲੈ ਕੇ ਐਂ ਲਈ ਜਾਂਦੇ, ਪੀਸ ਲੈ ਲੋਹੇ ਦੇ। ਰੇਡੀਏਟਰ ਵੀ ਮਿੱਤਰੋ ਇਹਦੇ ਨਾਲ ਇੱਥੇ ਸੀਗੀ, ਇੱਥੇ ਸੀਗੀ ਮੂਹਰੀ ਇਹਦੇ, ਤੇ ਇੱਥੇ ਇਹਦੇ ਟਾਂਕਾ ਲਾਤਾ, ਦੇਖ ਲਓ। ਹੋ ਗਿਆ ਕਾਮਯਾਬ। ਇਹਨੂੰ ਪਾਣੀ ਦਾ ਭਰ ਕੇ ਦੇਖ ਲਿਆ, ਜਮਾਂ ਸਹੀ ਆ, ਹੁਣ ਨਹੀਂ ਲੀਕ ਕਰਦਾ। ਤੇ ਇਹਦਾ ਪਾਣੀ ਇਹਦੇ ਥੱਲੋਂ ਆਇਆ ਹੈਗਾ ਸੀਗਾ, ਵਿੱਚ ਰਿਹਾ ਸੀ ਜਿਹੜਾ। ਉਹ ਸਾਫ਼ ਕਰ ਦਈਏ ਮਿੱਤਰਾ ਕਹਿੰਦੇ ਹੁਣ।
ਹੂੰ ਸਾਫ਼ ਕਰਕੇ ਤੇ ਕਸਬੇ ਨੂੰ
ਹਾਂ ਇਹਦੇ ਤੇ ਰੇਕ ਮਾਰ ਜਾ ਮਾਰ ਦਿੰਨੇ ਆ, ਸੈੱਟ ਜੇ ਹੋ ਜੂਗਾ ਇਹਨਾਂ ਨਾਲ।
ਲੈ ਬਈ ਪੈਪ ਚੜਾ ਦਈਏ ਥੋੜੀ ਜਿਹੀ ਆਪਾਂ ਇਹ।
ਥੋੜੀ ਜਿਹੀ ਤਾਂ ਗਾਂਹ ਸਾਰੀ ਚੜਾ ਦੇ,
ਨਹੀਂ, ਥੋੜੀ ਜਿਹੀ ਚੜਾਈ ਦੀ ਹੁੰਦੀ, ਧੱਕਾ ਨਹੀਂ ਕਰਨਾ। ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਜਾਂ ਰੇਡੀਏਟਰ ਫੜ ਲਾ ਜਾਂ ਉਹ ਕਰ ਲਾ,
ਕੀ ਕਰ ਲਾਂ?
ਤੂੰ ਬਲੌਗ ਹੀ ਬਣਾ।
ਹਾਂ ਵਧੀਆ ਵਧੀਆ।
ਲਓ ਵੀ ਮਿੱਤਰੋ ਕਹਿੰਦੇ ਕਰਤਾ ਹੈ ਸਟਾਰਟ। ਇੱਧਰ ਦੇਖੋ ਰੇਡੀਏਟਰ ਭਰਤਾ ਫੁੱਲ, ਸਹੀ ਆ ਹੁਣ। ਤੇ ਲਾਇਆ ਤਾਂ ਕਰਿਆ ਜਗਾੜ ਹੀ ਆ, ਦੇਖੋ ਤੇ ਮਿੱਤਰੋ, ਇਹਦਾ ਅੱਜ ਇਹ ਕੰਪਲੀਟ ਕਰਕੇ ਤੇ ਇਹਦੇ ਟਾਇਰਾਂ 'ਚ ਪਾਣੀ ਵੀ ਪਾਉਣਾ, ਇਹਦੀ ਲਾਈਟਿੰਗ ਵਗੈਰਾ ਵੀ ਕਰਾਂਗੇ, ਠੀਕ ਹੈ। ਤੇ ਮਾੜਾ ਮੋਟਾ ਕਲਰ ਵੀ ਕਰਨ ਵਾਲਾ ਆ, ਦੇਖਾਂਗੇ ਉਹ ਵੀ ਜੇ ਲੋਟ ਲੱਗਿਆ ਤਾਂ ਕਰਾਂਗੇ, ਬਾਕੀ ਪੱਕਾ ਨਹੀਂ ਹਜੇ। ਤੇ ਲਾਈਟਾਂ ਲੂਟਾਂ ਤੇ ਇਹਦੇ ਲਾਉਣੀਆਂ ਹੀ ਆ ਯਾਰ ਸ਼ੋਅ 'ਚ ਵੀ, ਨਾਲੇ ਮਗਰਾੜਾਂ ਦੇ ਥੱਲੇ ਲਾਵਾਂਗੇ ਲਾਈਟਾਂ, ਨਾਲੇ ਇਹਦੇ ਟਾਇਰਾਂ 'ਚ ਪਾਵਾਂਗੇ ਪਾਣੀ। ਤੇ ਇੱਧਰ ਹੱਥ ਦੇਖੋ ਯਾਰ, ਜਮਾਂ ਹੀ ਕਾਲੇ ਹੋਏ ਪਏ ਆ। ਪਹਿਲਾਂ ਤਾਂ ਰਾਤ ਮੈਂ ਉਹ ਖੋਲ੍ਹਿਆ ਸੀ, ਇਹਦੀ ਤਾਰ ਸਹੀ ਕੀਤੀ ਸੀ, ਅੱਜ ਉੱਠਣ ਸਾਰ ਤੇ ਇਹਦੀ ਸ਼ੋਅ ਚੱਕਤੀ। ਪਾਣੀ ਵਾਲਾ ਤਾਂ ਓਕੇ ਹੋ ਗਿਆ ਸਿਸਟਮ ਹਨਾ, ਤੇ ਬਾਅਦ ਸ਼ੋਅ ਸ਼ੂ ਕੱਸ ਦਈਏ ਹੁਣ।
ਹਾਂਜੀ ਮਿੱਤਰ, ਆਹ ਦੇਖੋ।
ਲਓ ਜੀ, ਕਹਿੰਦੇ ਨਟ ਬੋਲਟ ਲਾਤੇ ਆ, ਟਰੈਕਟਰ ਹੁਣ ਲੱਗਣ ਲੱਗਾ ਟਰੈਕਟਰ ਹਨਾ।
ਹਾਂ, ਕਰਤਾ ਅਸੈਂਬਲ, ਕਰਤਾ ਅਸੈਂਬਲ ਆ, ਬਸ ਇੰਨਾ ਕੁ ਹਿੱਸੇ ਰਹਿ ਗਿਆ।
ਪਹਿਲਾਂ ਟਰੈਕਟਰ ਟਰੈਕਟਰ ਨਹੀਂ ਸੀ ਲੱਗਦਾ, ਪਹਿਲਾਂ ਗੱਡਾ ਲੱਗਦਾ ਸੀ, ਗੱਡਾ।
ਪਹਿਲਾਂ ਗੱਡਾ ਲੱਗਦਾ ਸੀ।
ਸੌ ਦੇ ਨਟ ਲਾਈ ਜਾਂਦਾ
ਆਹ ਮੂਹਰਲੀ ਗਰਿੱਲ ਲਾਉਣ ਵਾਲੀ ਸੀਗੀ।
ਜਾਲੀ ਜਾਲੀ
ਇੱਕੋ ਗੱਲ ਹੀ ਆ, ਫਰਕ ਬਈ ਯਾਰ, ਜਾਲੀ ਤਾਂ ਦੂਜੀ ਹੁੰਦੀ ਲੋਹੇ ਦੀ।
ਗਰਿੱਲ ਤੇ ਜਾਲੀ ਚ ਬਹੁਤ ਫਰਕ ਹੁੰਦਾ। ਤੇ ਲੋਹੇ ਦੀ ਆ ਉਹ।
ਅੱਛਾ ਕਿ ਚਲ ਫਿਰ ਜਾਲੀ ਕਹਿ ਸਕਦੇ ਹਾਂ, ਫਿਰ ਆਪਾਂ ਜਾਲੀ ਕਹਿ ਸਕਦੇ ਹਾਂ।
ਕਿੱਧਰ ਤੁਰਿਆ ਫਿਰਦਾ ਆ? ਨਟ ਜੇ ਨਾ ਬੜੇ ਕਸੂਤੀ ਥਾਂ ਦਿੱਤੇ ਹੋਏ ਆ ਯਾਰ, ਲੱਭ ਲੱਭ ਕੇ ਲਾਉਣੇ ਪੈਂਦੇ ਆ।
ਕਿੱਧਰ ਗਿਆ ਉਹ ਤੀ? ਰੰਗ ਕਰਾ ਕੇ ਇੱਥੇ ਸਟicker ਲਵਾ ਦੇਣਾਗਾ ਦੂਜਾ।
ਉਹਦੇ ਉਹਨੂੰ ਜਿਵੇਂ ਹੋਲੈਂਡ ਦੇ ਉਹਨੇ ਈਗਲ ਲਿਖਾਇਆ, ਆਪਾਂ ਵੀ ਇਹਦਾ ਕੋਈ ਨਾਂ ਧਰਦੇ ਹਾਂ।
ਹਾਂ, ਪਰਸਨਲ ਜੱਟ ਲਿਖਾਉਣਾ ਇੱਥੇ ਆਪਾਂ,
ਨਹੀਂ ਨਹੀਂ, ਹੋਰ ਕੁਛ ਨਾਮ ਧਰਾਂਗੇ ਕੋਈ,
ਹੋਰ ਕੀ ਲਿਖਾਵਾਂਗੇ? ਨਾਮ ਧਰ ਦਾਂਗੇ। ਕੀ ਨਾਮ ਧਰੀਏ ਮਿੱਤਰੋ, ਦੱਸੋ ਕਮੈਂਟਾਂ 'ਚ।
ਕੋਈ ਲੱਗ ਜਾ, ਕਾਪੀ ਨਹੀਂ ਕਰਨੀ।
ਹਾਂ, ਡਿਫਰੈਂਟ ਜਿਹਾ ਨਾਮ ਹੋਵੇ, ਕੋਈ ਵਧੀਆ ਜਿਹਾ ਨਾਮ ਹੋਵੇ।
ਮਤਲਬ ਕਿ ਕਿਤੇ ਕਹੀ ਜਾਣ ਡਰੈਗਨ ਰੱਖਦੇ, ਈਗਲ ਰੱਖਦੇ, ਉਹ ਚੀਜ਼ ਤਾਂ ਹੈ ਹੀ ਨਹੀਂ ਯਾਰ।
ਹਾਂ, ਨਹੀਂ ਡਰੈਗਨਿੰਗ ਵਾਲੀ ਗੱਲ ਤਾਂ ਚੱਲ ਉਹ ਤਾਂ ਫੇਰ ਵੀ ਠੀਕ ਆ, ਪਰ ਕਿਸੇ ਨੇ ਪੁੱਠੀ।
ਨਾਲੇ ਫੇਰ ਹੈਪੀ ਬਾਈ ਨੇ ਹੈਪੀ ਬਾਈ ਨੇ ਉਦੋਂ ਲਾਈਵ ਨਹੀਂ ਆ ਕੇ ਗਾਲਾਂ ਕੱਢੀਆਂ, ਅੱਗੋਂ ਕਹਿੰਦਾ ਸੜਿਆ ਜਾਂ ਸੜਿਆ ਜਾਂ ਲੈ ਕੇ ਸੱਤ ਸੌ ਚੁਤਾਲੀ, ਅੱਗੋਂ ਕਹਿੰਦੇ ਡਰੈਗਨ ਆ ਇਹ।
ਹਾਂ ਆਹੋ, ਸਹੀ ਗੱਲ ਆ।
ਓਹ
ਤੇ ਓਹੋ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਗਲਤੀ ਹੋ ਗਿਆ ਸੀ, ਕਿਸੇ ਨੂੰ ਨਹੀਂ ਪਤਾ ਲੱਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ।
ਕੀ ਹੋ ਗਿਆ? ਕੁਛ ਨਹੀਂ ਹੋਇਆ। ਹੁਣ ਇਹਦਾ ਇੱਕ ਕੰਮ ਰਹਿ ਗਿਆ, ਅਲਟਰਨੇਟਰ ਦੇਖਣਾ ਚਾਹੀਦਾ।
ਦੇਖੋ ਫਿਰ
ਧੋਗੇ ਯਾਰ ਉਹਨੂੰ ਨਾ ਚੱਜ ਨਾਲ।
ਧੋ ਕੇ ਕੋਈ ਨਾ ਆਪਾਂ ਉਹ ਕਰਦੇ ਆ, ਮੈਂ ਗੱਲ ਕਰ ਦਾਂਗਾ, ਬਹਿ ਲੈਂਦੇ ਹਾਂ ਆਪਾਂ, ਉਹ ਵਾਸ਼ਿੰਗ ਪੁਆਇੰਟ ਬਹਿ ਲੈਂਦੇ ਹਾਂ ਘੁੱਦੇ ਵਾਲਾ।
ਲੈ ਮੀਠਾ ਆ ਗਿਆ, ਮੀਠਾ ਮੀਠਾ
ਕੌਣ ਆ ਗਿਆ? ਕਹਿਣਾ ਕੀ ਚਾਹਣਾ ਬਈ ਯਾਰ, ਕੌਣ ਆ ਉਹ?
ਮੀਠਾ
ਐਂ ਨਹੀਂ ਕਹਿਣਾ ਚਾਹੀਦਾ ਯਾਰ ਕਿਸੇ ਨੂੰ।
ਕੋਲੇ ਆ ਲੈਂਦੇ।
ਚੱਲ ਕੋਈ ਨਾ,
ਮੀਠਾ ਬਾਈ,
ਐਂ ਅਸੀਂ ਗਾਂਹ ਤਾਂ ਟੱਪਣ ਨਹੀਂ ਦਿੰਦੇ ਹੁੰਦੇ ਕਿਸੇ ਨੂੰ।
ਮੀਠਾ ਬਾਈ, ਮੀਠਾ ਬਾਈ।
ਤੇਲ ਪਾਣੀ ਚੈੱਕ ਕਰ ਲੈ ਤਾਂ ਪੂਰਾ।
ਐਵੇਂ ਸੋਚਣਾ ਤੇ ਲੈ ਕੇ ਆਣਾ।
ਹਾਂ, ਲੈ ਜਾਂਗੇ।
ਆ ਸਾਡਾ ਇੱਕ ਮਿੱਤਰ
ਤੂੰ ਤੂੰ ਲੇਟ ਹੋ ਗਿਆ, ਤੂੰ ਸਹੀ ਟਰੈਕਟਰ ਦੇਖਿਆ ਨਹੀਂ।
ਪੈਰਾਂ 'ਚ ਡਿੱਗਦਾ ਆ। ਤੂੰ ਟਰੈਕਟਰ ਦੇਖੇ ਨੀ, ਤੈਨੂੰ ਟਰੈਕਟਰ ਦੀ ਮੋਡੀਫਿਕੇਸ਼ਨ ਤੋਂ ਤੂੰ ਹੋ ਰਹਿ ਗਿਆ, ਵਾਂਝਾ ਰਹਿ ਗਿਆ, ਤੂੰ ਦੇਖ ਨਹੀਂ ਸਕਿਆ।
ਇਹ ਟਰੈਕਟਰ ਥੋੜੀ ਆ, ਵਾਂਝਾ ਰਹਿ ਗਿਆ। ਸਹੀ ਟਰੈਕਟਰ ਇਹ ਹੁਣ ਤੋਂ ਘੰਟਾ ਡੇਢ ਦੋ ਘੰਟੇ ਪਹਿਲਾਂ ਸੀਗਾ।
ਪਹਿਲਾਂ ਸੀਗਾ, ਹਾਂ, ਡੇਢ ਦੋ ਘੰਟੇ ਪਹਿਲਾਂ ਸੀਗਾ ਇਹ।
ਤੈਨੂੰ ਫੋਟੋ ਦਿਖਾ ਦਾਂਗੇ ਕੋਈ ਨਾ।
ਹਾਂ,
ਲਾਈਟਾਂ ਲਾ ਰਹੇ ਸੀ। ਹੂੰ ਲਾਈਟਾਂ ਕਾਹਨੂੰ ਲਾ ਰਹੇ, ਸਾਰਾ ਖੋਲਤਾ ਸੀ।
ਉਹ ਅਸੀਂ ਅੰਦਰੂਨੀ ਮੋਡੀਫਿਕੇਸ਼ਨ ਕੀਤੀ ਆ, ਅੰਦਰੂਨੀ ਅੰਦਰੂਨੀ ਮੋਡੀਫਿਕੇਸ਼ਨ ਕੀਤੀ ਅਸੀਂ ਟਰੈਕਟਰ ਦੀ।
ਇੰਜਣ ਦੀ ਕੀਤੀ ਆ, ਬਾਹਰੋਂ ਕੁਝ ਨਹੀਂ ਕੀਤਾ।
ਬਾਹਰੋਂ ਅਸੀਂ ਕੁਛ ਨਹੀਂ ਕੀਤਾ, ਬਾਹਰੋਂ ਉਵੇਂ ਹੀ ਆ ਦੇਖ, ਜਿਵੇਂ ਤੈਨੂੰ ਦਿਖ ਰਿਹਾ ਵੀਡੀਓ 'ਚ ਵੀ ਉਵੇਂ ਹੀ ਆ, ਪਤਾ ਨਹੀਂ ਲੱਗਣ ਦਿੰਦੇ ਅਸੀਂ। ਮੰਨ ਕੇ ਚਲੋ ਵੀ ਕਰਤੀ ਮੋਡੀਫਿਕੇਸ਼ਨ ਇਹਦੀ ਬਹੁਤ ਕਰਤੀ, ਟਰਬੋ ਲਾਈ ਆ।
ਉਹ ਟਰਬੋ ਲਾਈ ਆ ਮਿੱਤਰੋ, ਟਰਬੋ ਲਾਈ ਆ।
ਹੁਣ ਜਦੋਂ ਇਹਨੂੰ ਟੋਚਨ ਤੇ ਲੈ ਕੇ ਜਾਵਾਂਗੇ ਨਾ, ਬਣਨਾ ਇਹਦਾ ਉਦੋਂ ਵੀ ਕੁਛ ਨਹੀਂ। ਮੈਂ ਤੁਹਾਨੂੰ ਦੱਸਾਂ ਗੱਲ।
ਤੇ ਮਿੱਤਰੋ ਅੱਜ ਦੇ ਵਲੌਗ 'ਚ ਬਸ ਇੰਨਾ ਹੀ ਹੈ, ਤੇ ਖਾਸਾ ਹੀ ਟਾਈਮ ਜਿਹਾ ਲੱਗ ਗਿਆ ਯਾਰ, ਕੰਮ ਇੰਨਾ ਹੈ ਨਹੀਂ ਸੀ ਜਿੰਨਾ ਆਪਾਂ ਲੈ ਕੇ ਬਹਿ ਗਏ।
ਜੁੱਤੀ ਚਾੜ ਕੇ ਚੜੀ ਮਟਿਆਰੇ ਗੱਡੀ ਦੇ ਸ਼ੌਕੀਨ ਜਰਾ।
ਨਹੀਂ ਹਜੇ ਧੋਣੀ ਆ, ਨਹੀਂ ਹਜੇ ਧੋਣੀ ਆ। ਅੱਜ ਦੇ ਵਲੌਗ 'ਚ ਮਿੱਤਰੋ ਇੰਨਾ ਹੀ, ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਮਿਲਦੇ ਆਪਾਂ ਅਗਲੇ ਕਿਸੇ ਨਵੇਂ ਵਲੌਗ ਦੇ ਵਿੱਚ। ਸੈੱਟ ਆ ਕੰਮ।